ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਭਾਵੈ। ਕਹੈ ਨਾਨਕ ਜਿਸ ਦੇ ਪਿਆਰੇ, ਸੋਈ ਜਨ ਪਾਵੇ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਭਾਵੇ। ਕਹੈ ਨਾਨਕ ਜਿਸ ਦੇ ਪਿਆਰੇ, ਸੋਈ ਜਨ ਪਾਵੇ। ਜਾ ਕਾ ਮੀਤ ਸਜਨ ਹੈ ਸੰਮੀਆਂ, ਤਿਸ ਜਨ ਕੋ ਕੋ ਕਾ ਕੀ ਕਮੀਆਂ। ਜਾ ਕੀ ਪ੍ਰੀਤ ਗੋਬਿੰਦ ਸਿਉ ਲਾਗੀ, ਦੂਖ ਦਰਦ ਭਰਮ ਤਾ ਕਾ ਭਾਗੀ। ਜਾ ਕੋ ਰਸ ਹਰ ਰਸ ਹੈ ਆਇਓ, ਤੇ ਅਨਰਸ ਨਾਹੀ ਲਪਟਾਇਓ। ਜਾ ਕਾ ਕਹਿਆ ਦਰਗਹਿ ਚੱਲੈ, ਸੋ ਕਿਸ ਕੋ ਨਦਰ ਲੈ ਆਵੈ ਤਲੈ। ਜਾ ਕਾ ਸਭ ਕਿਛ ਤਾ ਕਾ ਹੋਏ, ਨਾਨਕ ਤਾ ਕੋ ਸਰਬ ਸੁਖ ਹੋਏ। ਜਾ ਕੋ ਰਸ ਹਰ ਰਸ ਹੈ ਆਇਓ। ਪਿਆਰਿਓ, ਇਸ ਬ੍ਰਹਮੰਡ ਵਿੱਚ ਸਭ ਤੋਂ ਕੀਮਤੀ ਜੇ ਵਸਤੂ ਕੋਈ ਹੈ ਤਾਂ ਉਹ ਹੈ ਹਰ ਰਸ। ਰਸਨਾ ਗੁਣ ਗੋਪਾਲ ਨਿਤ ਗਾਇਣ, ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ।
ਅਬ ਮਨ ਉਲਟ ਸਨਾਤਨ ਹੁਆ, ਅਬ ਮਨ ਉਲਟ ਸਨਾਤਨ ਹੁਆ। ਸਨਾਤਨ ਕਹੀਏ ਪਰਮੇਸ਼ਰ ਨੂੰ, ਰਾਮ ਜੋ ਸਭ ਤੋਂ ਪੁਰਾਣਾ ਹੈ, ਜੋ ਆਦਿ ਜੁਗਾਦਿ ਤੋਂ ਹੈ, ਉਹ ਹੈ ਸਨਾਤਨ। ਇਹ ਮਨ ਗੁਰੂ ਦੀ ਕਿਰਪਾ ਨਾਲ ਉਲਟ ਕੇ ਇਹ ਉਲਟ ਜਾਂਦਾ ਹੈ, ਇਹ ਪਲਟੀ ਮਾਰਦਾ ਹੈ, ਇਹ ਪਲਟੀ ਮਾਰਦਾ ਹੈ। ਪਲਟੂ ਦਾਸ ਵਾਂਗੂ ਉਹ ਬਾਣੀਆ ਸੀ, ਉਹ 'ਤੇ ਕਿਰਪਾ ਕਰਤੀ ਪਰਮੇਸ਼ਰ ਨੇ, ਉਹ ਉਹਨੂੰ ਹਰ ਰਸ ਆ ਗਿਆ, ਉਹ ਪਲਟ ਗਿਆ, ਉਹਨੇ ਆਪਣਾ ਨਾਮ ਰੱਖ ਲਿਆ ਪਲਟੂ ਦਾਸ, ਵੱਡਾ ਸੰਤ ਹੋਇਆ। ਤੇ ਅਬ ਮਨ ਉਲਟ, ਇਹ ਜਿਹੜਾ ਮਨ ਹੈ ਜਿਹਨੂੰ ਸਾਰੀ ਦੁਨੀਆ ਮਨ ਮਨ ਕਹੀ ਜਾਂਦੀ ਹੈ, ਇਹਦੇ ਉੱਤੇ ਜਦੋਂ ਕਿਰਪਾ ਹੁੰਦੀ ਹੈ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ, ਉਹ ਫਿਰ ਜਿਵੇਂ ਭੌਰਾ ਖੁਸ਼ਬੂਦਾਰ ਫੁੱਲ ਦੇ ਉੱਪਰ ਬਹਿ ਜਾਂਦਾ ਹੈ, ਮੁੜ ਕੇ ਉਹਦਾ ਉੱਠਣ ਨੂੰ ਜੀਅ ਨਹੀਂ ਕਰਦਾ, ਉਹਦੀ ਖੁਸ਼ਬੂ ਦਾ ਆਨੰਦ ਮਾਣੀ ਜਾਂਦਾ ਹੈ, ਮਾਣੀ ਜਾਂਦਾ ਹੈ, ਮਾਣੀ ਜਾਂਦਾ, ਉਹਨੂੰ ਉੱਠਣਾ ਭੁੱਲ ਜਾਂਦਾ ਹੈ ਤੇ ਉਹ ਫੁੱਲ ਸ਼ਾਮ ਦੇ ਵੇਲੇ ਬੰਦ ਹੋ ਜਾਂਦਾ ਹੈ ਤੇ ਉਹ ਭੌਰਾ ਵਿੱਚ ਹੀ ਲੁਕ ਉਹਦੇ ਵਿੱਚ ਹੀ ਫਸ ਜਾਂਦਾ ਹੈ ਉਸ ਆਨੰਦ ਦਾ ਆਨੰਦ ਮਾਣਦੇ ਹੋਏ। ਸੋ ਪਿਆਰਿਓ, ਇਸ ਸਾਰੇ ਬ੍ਰਹਮੰਡ ਵਿੱਚ ਜੇ ਕੋਈ ਵਸਤੂ ਇਸ ਮਨੁੱਖ ਦੇ ਗ੍ਰਹਿਣ ਕਰਨ ਵਾਸਤੇ ਹੈ, ਨਾ ਭੋਜਨ, ਨਾ ਪਦਾਰਥ, ਨਾ ਖਾਣ ਪੀਣ ਦੇ, ਨਾ ਰਹਿਣ ਸਹਿਣ ਦੇ, ਜੇ ਕੋਈ ਪਦਾਰਥ ਹੈ ਉਹ ਹੈ ਹਰ ਰਸ। ਆਨੰਦ ਆਨੰਦ ਸਭ ਕੋ ਕਹੈ। ਕੋਈ ਬੰਦਾ ਹੋਵੇ ਬਹੁਤ ਗਰੀਬ, ਉਹਦੇ ਕੱਪੜੇ ਵੀ ਫਟੇ ਹੋਣ, ਉਹਨੂੰ ਭੁੱਖ ਵੀ ਲੱਗੀ ਹੋਵੇ, ਦਸ ਦਿਨ ਤੋਂ ਭੁੱਖਾ ਹੋਵੇ, ਉਹਦੇ ਕੋਲੇ ਰਹਿਣ ਨੂੰ ਵੀ ਕੁਛ ਨਾ ਹੋਵੇ, ਉਹ ਤੜਫਦਾ ਫਿਰਦਾ ਹੋਵੇ, ਮੰਗਦਾ ਫਿਰਦਾ ਹੋਵੇ, ਮਿੰਨਤਾਂ ਕਰਦਾ ਫਿਰਦਾ ਹੋਵੇ ਲੋਕਾਂ ਦੀਆਂ, ਜੇ ਉਸ ਉਸ ਦਲਿੱਦਰ ਬੰਦੇ ਉੱਤੇ ਗੁਰੂ ਕਿਰਪਾ ਕਰਕੇ ਉਹਨੂੰ ਉਹ ਰਸ ਦੇ ਦੇਵੇ ਨਾ, ਉਹ ਮਹਾਨ ਰਸ ਦੇ ਦੇਵੇ, ਉਹ ਪਲਟ ਜਾਏਗਾ ਉਦੋਂ ਹੀ। ਉਹ ਕਹੇਗਾ ਮੈਨੂੰ ਨਹੀਂ ਰੋਟੀ ਚਾਹੀਦੀ, ਨਾ ਮੈਨੂੰ ਕੱਪੜਾ ਚਾਹੀਦਾ, ਨਾ ਮੈਨੂੰ ਮਕਾਨ ਚਾਹੀਦਾ। ਬਸ ਉਹ ਕਹੇਗਾ ਜਿਹੜਾ ਮੈਨੂੰ ਇਹ ਆਨੰਦ ਬਖਸ਼ਿਆ ਇਹ ਚੱਲਦਾ ਰਹੇ, ਇਹ ਬਣਿਆ ਰਹੇ। ਉਹ ਉਹ ਫਿਰ ਨਾ ਉਹਨੂੰ ਭੁੱਖ ਦੀ, ਨਾ ਉਹਨੂੰ ਪਹਿਨਣ ਦੀ, ਨਾ ਉਹਨੂੰ ਰਹਿਣ ਦੀ, ਨਾ ਉਹਨੂੰ ਕੁਛ ਹੋਰ, ਕਿਉਂਕਿ ਉਹ ਆਨੰਦ ਹੀ ਐਸਾ ਹੈ, ਉਹ ਆਨੰਦ ਸਰੂਪ ਹੈ ਪਰਮੇਸ਼ਰ। ਸੋ ਜਿਨ੍ਹਾਂ ਨੇ ਉਹ ਆਨੰਦ ਮਾਣ ਲਿਆ, ਉਹ ਫਿਰ ਉਸ ਆਨੰਦ ਚੋਂ ਉਹਨਾਂ ਨੂੰ ਬਾਹਰ ਆਉਣ ਨੂੰ ਜੀ ਨਹੀਂ ਕਰਦਾ। ਉਹ ਨਹੀਂ ਬਾਹਰ ਆਉਣ ਨੂੰ ਉਹਨਾਂ ਦਾ ਚਿੱਤ ਕਰਦਾ। ਉਹ ਤਾਂ ਕਹਿੰਦੇ ਨੇ ਵੀ ਹੁਣ ਟੁੱਬੀ ਵੱਜੀ ਹੈ, ਵੱਜੀ ਰਹੇ, ਕਾਹਨੂੰ ਬਾਹਰ ਆਉਣਾ। ਜਿੰਨਾ ਮਰਜ਼ੀ ਸਮਾਂ ਸਮੇਂ ਦਾ ਕੋਈ ਪਰਵਾਹ ਨਹੀਂ ਹੁੰਦੀ ਉੱਥੇ। ਉਹ ਜਿਹੜਾ ਪਰਮ ਆਨੰਦ ਹੈ, ਉਹਦੇ ਸਰੀਰ ਨੂੰ, ਉਹਦੇ ਮਨ ਨੂੰ, ਉਹਦੀ ਬੁੱਧੀ ਨੂੰ ਆਪਣੇ ਕਲਾਵੇ 'ਚ ਲੈ ਲੈਂਦਾ ਹੈ। ਨਾ ਬੁੱਧੀ ਕਿਤੇ ਜਾਵੇ, ਨਾ ਮਨ ਕਿਤੇ ਜਾਵੇ, ਨਾ ਕੋਈ ਫੁਰਨਾ, ਨਾ ਕੋਈ ਚਿੱਤ ਦੇ ਵਿੱਚ ਕੋਈ ਕਿਸੇ ਕਿਸਮ ਦਾ ਚਿਤਵਨੀ ਹੈ, ਕਿਉਂਕਿ ਗੁਰ ਪ੍ਰਸਾਦੀ ਮਨ ਭਇਆ ਨਿਰਮਲ। ਜਿਹੜਾ ਮੈਲਾ ਮਨ ਹੈ ਉਹ ਦੁਨੀਆ ਦੇ ਪਦਾਰਥ ਮੰਗੇਗਾ, ਉਹ ਮੰਗਦਾ ਹੀ ਰਹੇਗਾ, ਸਾਰੀ ਉਮਰ ਮੰਗਦਾ ਰਹੇਗਾ, ਜਨਮਾਂ ਦੇ ਜਨਮ ਮੰਗਦਾ ਰਹੇਗਾ, ਕਿਉਂਕਿ ਮੈਲ ਹੈ। ਉਹ ਮੈਲ ਦਾ ਪਿਆਰ ਮੈਲ ਨਾਲ ਹੈ। ਇਹ ਜਿਹੜੀ ਮਾਇਆ ਹੈ ਇਹ ਵੀ ਮੈਲ ਹੀ ਹੈ। ਆਮ ਆਪਾਂ ਕਹਿ ਦਿੰਦੇ ਆ ਮਾਇਆ ਹੱਥਾਂ ਦੀ ਮੈਲ ਹੈ। ਇਹ ਜਿਹੜੀ ਪਦਾਰਥ ਹੈ, ਇਹ ਪਦਾਰਥ ਹੈ ਜੋ ਚੀਜ਼ਾਂ ਨੇ, ਵਸਤੂ ਦਿਸਦਾ ਹੈ, ਇਹ ਸਭ ਜ਼ਹਿਰਵਤ ਹੈ, ਮੈਲਵਤ ਹੈ। ਔਰ ਜੋ ਪਰਮੇਸ਼ਰ ਦਾ ਨਾਮ ਹੈ, ਜਿਹਨੂੰ ਨਾਮ ਕਹਿੰਦੇ ਨੇ, ਭਗਵਾਨ ਕਹਿੰਦੇ ਨੇ, ਕੋਈ ਕਹਿੰਦਾ ਮੇਰੇ ਤੇ ਰਾਮ ਹੋ ਕੇ ਵਸ ਗਿਆ, ਕੋਈ ਕਹਿੰਦਾ ਮੇਰੇ ਤੇ ਸ਼ਾਮ ਹੋ ਕੇ ਵਸ ਗਿਆ, ਕੋਈ ਕਹਿੰਦਾ ਮੇਰੇ ਤੇ ਨਾਮ ਹੋ ਕੇ ਵਸ ਗਿਆ, ਭਗਵਾਨ ਹੋ ਕੇ ਵਸ ਗਿਆ। ਉਹ ਤਾਂ ਵਰਦਾ ਹੈ, ਉਹ ਤਾਂ ਮੀਂਹ ਵਾਂਗੂ ਵਰਦਾ ਹੈ।
ਉਹ ਤਾਂ ਇਹਦੀ ਸਾਰੀ ਜਿਹੜੀ ਤਪਸ਼ ਹੈ ਉਹ ਦੂਰ ਕਰ ਦਿੰਦਾ। ਜਿਵੇਂ ਆਪਾਂ ਗਰਮੀ ਦੇ ਮਹੀਨੇ ਫੁਹਾਰਾ ਛੱਡ ਕੇ ਥੱਲੇ ਬਹਿ ਜਾਈਏ, ਉਹ ਫੁਹਾਰਾ ਚੱਲ ਰਿਹਾ ਉੱਪਰੋਂ, ਥੱਲੇ ਉੱਠਣ ਨੂੰ ਜੀਅ ਨਹੀਂ ਕਰਦਾ। ਤੋ ਉਹ ਜੋ ਪਰਮੇਸ਼ਰ ਦਾ ਰਸ ਹੈ ਭਾਗਾਂ ਵਾਲਿਆਂ ਨੂੰ ਮਿਲਦਾ ਹੈ, ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਜਾ ਕੋ ਰਸ ਹਰ ਰਸ ਹੈ ਆਇਓ ਤੇ ਅਨਰਸ ਨਾਹੀ ਲਪਟਾਇਓ। ਅਨਰਸ ਕਿਹਨੂੰ ਕਿਹਾ? ਅਨਰਸ ਕਿਹਾ ਆ ਮੈਲ ਨੂੰ। ਪਿਆਰਿਓ, ਇਹ ਜੋ ਪਦਾਰਥ ਹੈ, ਜੋ ਦਿਸਦਾ ਹੈ, ਇਹ ਸਾਰਾ ਹੀ ਤੋੜਨ ਵਾਲਾ ਹੈ ਉਸ ਰਸ ਤੋਂ। ਪਰ ਜਦੋਂ ਇਹ ਉਸ ਰਸ ਵਿੱਚ ਮਹਿਵ ਹੋ ਜਾਂਦਾ ਹੈ, ਜਦੋਂ ਉਹਦੇ ਵਿੱਚ ਡੁੱਬ ਜਾਂਦਾ ਹੈ, ਫੇਰ ਪਲਟੀ ਵੱਜੀ ਹੁੰਦੀ ਹੈ। ਫੇਰ ਇਹਨੂੰ ਇਹ ਸਾਰਾ ਜਿਹਨੂੰ ਇਹ ਕਹਿੰਦਾ ਸੀ ਕਿ ਇਹ, ਕਿਉਂਕਿ ਪਹਿਲਾਂ ਗੁਰੂ ਇਹ ਤੋਂ ਇਹਨੂੰ ਮੈਲ ਕਹਿ ਕੇ, ਇਹਨੂੰ ਜ਼ਹਿਰ ਕਹਿ ਕੇ ਛਡਾਉਂਦਾ ਹੈ ਵੀ ਛੱਡ ਦੇ ਇਹਨੂੰ, ਛੱਡ ਦੇ ਇਹਨੂੰ, ਤਿਆਗ ਕਰ ਦੇ, ਇਹਦਾ ਦਿਲ ਚੋਂ ਕੱਢ ਦੇ, ਮਨ ਚੋਂ ਕੱਢ ਦੇ, ਇਹਦੇ ਵੱਲ ਪਿੱਠ ਕਰ ਲੈ, ਇਹ ਤੈਨੂੰ ਨਰਕਾਂ ਨੂੰ ਲੈ ਜਾਊ, ਇਹ ਤੈਨੂੰ ਦੁਖੀ ਕਰੂ। ਉਹ ਗੁਰੂ ਇਹਨੂੰ ਜੁਗਤੀ ਨਾਲ ਪਹਿਲਾਂ ਇਹ ਤੋਂ ਪਿੱਠ ਕਰਾਉਂਦਾ ਇਸੇ ਪਾਸੇ, ਫਿਰ ਇਹਨੂੰ ਅਲੱਗ ਕਰਕੇ ਉਹ ਆਨੰਦ ਚਖਾਉਂਦਾ ਹੈ ਪਰਮੇਸ਼ਰ ਵਾਲਾ। ਤੇ ਜਦੋਂ ਫਿਰ ਪਰਮੇਸ਼ਰ ਦਾ ਆਨੰਦ ਚੱਖ ਲੈਂਦਾ ਇਹ, ਫਿਰ ਗੁਰੂ ਦਾ ਬਚਨ ਇਹਨੂੰ ਯਾਦ ਹੁੰਦਾ ਵੀ ਮੇਰਾ ਗੁਰੂ ਕਹਿੰਦਾ ਸੀ ਇਹ ਜੋ ਦਿਸਦਾ ਹੈ ਇਹ ਪਰਮੇਸ਼ਰ ਦਾ ਰੂਪ ਹੈ, ਇਹ ਤਾਂ ਉਹਦੀ ਖੇਲ ਹੈ। ਫਿਰ ਉਹ ਮਾਇਆ ਮੂਇਆ ਜਿਹੜੀ ਮੈਲ ਮੂਲ ਹੈ ਕਿਤੇ ਹੀ ਉੱਡ ਜਾਂਦੀ ਹੈ। ਉਹ ਉਹ ਜਿੱਤੋਂ ਇਹ ਡਰ ਕੇ ਭੱਜਿਆ ਸੀ ਪਰਮੇਸ਼ਰ ਵੱਲ ਨੂੰ, ਉਹ ਜਿਹੜੀ ਉਹ ਮਾਇਆ ਸੀ ਉਹ ਫਿਰ ਇਹ ਉਹ ਤਾਂ ਇੱਕੋ ਹੀ ਹੋ ਜਾਂਦਾ ਹੈ। ਫਿਰ ਉਹ ਆਨੰਦਮਈ ਇਹਨੂੰ ਉਹ ਸਾਖਸ਼ਾਤ ਹੋ ਜਾਂਦਾ ਹੈ ਕਿ ਉਹ ਰਸਤਾ ਹਰ ਇੱਕ ਦੇ ਵਿੱਚ ਹੈ, ਮਾਇਆ ਤਾਂ ਹੈ ਹੀ ਨਹੀਂ। ਮਾਇਆ ਲੱਗਦੀ ਸੀ ਅਗਿਆਨ ਕਰਕੇ, ਪਰਦਾ ਪਿਆ ਸੀ, ਕਾਲੀ ਐਨਕ ਲੱਗੀ ਹੋਈ ਸੀ, ਕਾਲਾ ਕਾਲਾ ਦਿਖਦਾ ਸੀ। ਗੁਰੂ ਨੇ ਉਹ ਐਨਕ ਲਾਤੀ ਤੇ ਹੁਣ ਸਾਫ਼-ਸਾਫ਼ ਦਿਖਦਾ ਹੈ, ਕਾਲਾ ਨਹੀਂ ਦਿਸਦਾ।
ਸੋ ਪਿਆਰਿਓ, ਉੱਥੇ ਦੂਜਾ ਕੋਈ ਹੈ ਹੀ ਨਹੀਂ। ਬੋਲੇ ਤਾਂ ਕਿਹਨੂੰ ਸੁਣਾਵੇ, ਕਿਹਨੂੰ ਪਿਆਰਾ ਕਹੇ। ਉੱਥੇ ਇਹਦਾ ਇਹ ਅਨੁਭਵ ਹੋ ਜਾਂਦਾ ਹੈ ਕਿ ਇੱਥੇ ਦੂਜਾ ਕੋਈ ਹੈ ਨਹੀਂ, ਇੱਕੋ ਆਨੰਦ ਸਰੂਪ ਪਰਮੇਸ਼ਰ ਵਾਹਿਗੁਰੂ ਅੱਲਾ ਗੋਡ ਰਾਮ ਰਹੀਮ ਕਰੀਮ ਪ੍ਰਭੂ ਦਿਆਲ ਲਾਲ, ਕੁਛ ਮਰਜ਼ੀ ਕਹਿ ਲੋ ਪਿਆਰਿਓ, ਉਹ ਏਕ ਮੂਰਤ ਹੈ, ਅਚਲ ਮੂਰਤ ਹੈ। ਸਰੀਰ ਸੱਜੇ ਖੱਬੇ ਹੁੰਦਾ ਹੈ, ਉਹ ਉੱਥੇ ਹੀ ਟਿਕਿਆ ਹੋਇਆ। ਸਰੀਰ ਸੱਜੇ ਖੱਬੇ ਕਰ ਲਓ ਇਹਨੂੰ, ਸਰੀਰ ਸੱਜੇ ਖੱਬੇ ਹੋਏਗਾ ਫੁਰਨੇ ਦਾ ਬੰਨਿਆ ਹੋਇਆ, ਪਰ ਉਹ ਜੋ ਫੁਰਨੇ ਦਾ ਮਾਲਕ ਹੈ ਉਹ ਟਿਕਿਆ ਹੋਇਆ। ਇਸ ਕਰਕੇ ਇਸ ਮਨੁੱਖ ਦਾ ਸਭ ਤੋਂ ਕੀਮਤੀ ਗਹਿਣਾ ਜਿਹੜਾ ਹੈ ਇਹ ਮਨੁੱਖਾ ਜਨਮ 'ਚ ਇਹੀ ਹੈ, ਜਦੋਂ ਇਹ ਇਹ ਰਸ ਮਾਣ ਲਵੇ, ਸਾਰੀਆਂ ਜਿਹੜੀਆਂ ਬੰਧਨ ਨੇ ਨਾ ਆਪੇ ਟੁੱਟ ਜਾਂਦੇ ਨੇ, ਸਾਰੇ ਬੰਧਨ ਕੜਕ ਕੜਕ ਕਰਕੇ ਟੁੱਟ ਜਾਂਦੇ ਨੇ। ਇਹਦੀ ਛਾਲ ਵੱਜ ਜਾਂਦੀ ਹੈ ਉਸ ਸਰੋਵਰ ਦੇ ਵਿੱਚ ਜਿੱਥੋਂ ਕਦੇ ਇਹ ਵਿਛੜ ਕੇ ਮਨ ਬਣ ਗਿਆ ਸੀ, ਮਨ ਤੋਂ ਫਿਰ ਅੱਗੇ ਸਰੀਰ ਬਣ ਗਿਆ, ਚਿੱਤ ਬਣ ਗਿਆ, ਬੁੱਧੀ ਬਣ ਗਿਆ, ਪੰਜ ਤੱਤ ਦਾ ਸਰੀਰ ਬਣ ਗਿਆ, ਰੋਂਦਾ ਕੁਰਲਾਉਂਦਾ ਰਿਸ਼ਤਿਆਂ 'ਚ ਬੰਨਿਆ ਗਿਆ। ਉਹ ਸਾਰੀਆਂ ਤਣੀਆਂ, ਸਾਰੇ ਬੰਧਨ ਸੰਗਲ ਕੜਕ ਕੜਕ ਕਰਕੇ ਟੁੱਟ ਜਾਂਦੇ ਨੇ। ਜਦੋਂ ਗੁਰੂ ਕਿਰਪਾ ਕਰਦਾ ਹੈ, ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰੋ, ਤਾ ਕੇ ਤਾਪ ਤਨਕ ਮੋਹ ਹਰੋ। ਅੰਦਰ ਹੀ ਬੈਠਾ ਗੁਰੂ। ਗੁਰੂ ਜਦੋਂ ਅੰਮ੍ਰਿਤ ਛਕਿਆ ਸੀ ਤਾਂ ਉਦੋਂ ਕਹਿੰਦਾ ਗੁਰੂ ਵਾਲਾ ਹੋ ਗਿਆ। ਗੁਰੂ ਅੰਦਰ ਆ ਜਾਂਦਾ ਉਦੋਂ, ਪਹਿਲਾਂ ਵੀ ਅੰਦਰ ਹੀ ਸੀ, ਪਰ ਪਹਿਲਾਂ ਇਹਦਾ ਵਿਸ਼ਵਾਸ ਨਹੀਂ ਸੀ ਹੈ। ਜਦੋਂ ਇਹ ਅੰਮ੍ਰਿਤ ਛਕਦਾ ਤਾਂ ਇਹਦੇ ਅੰਦਰ ਇੱਕ ਵਿਸ਼ਵਾਸ ਪੈਦਾ ਹੁੰਦਾ ਕਿ ਗੁਰੂ ਮੇਰੇ ਹੁਣ ਅੰਦਰ ਆ ਗਿਆ, ਅੰਗ ਸੰਗ ਹੋ ਗਿਆ ਸ਼ਬਦ ਸਰੂਪ। ਉਹੀ ਗੁਰੂ ਕਿਰਪਾ ਕਰਦਾ ਰਹਿੰਦਾ ਇਹਦੇ ਉੱਤੇ। ਇਹਦੀ ਹੌਲੀ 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 ਸਾਰੀ ਜਿਹੜੀ ਮੈਂ ਭਾਵ ਸੀ, ਭਰਮ ਸੀ, ਮੈਲ ਸੀ, ਗੁਰੂ ਚੱਕ ਦਿੰਦਾ ਸ਼ਬਦ ਨਾਲ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ।
ਉੱਥੇ ਫਿਰ ਜਿਹੜੀਆਂ ਕਥਾ ਕਹਾਣੀਆਂ ਹੁੰਦੀਆਂ ਨੇ, ਉਹ ਫਿਰ ਚੁੱਪ ਕਰ ਜਾਂਦਾ ਵੀ ਕਾਹਦੀਆਂ ਕਥਾ ਕਹਾਣੀਆਂ, ਉਹ ਤਾਂ ਆਨੰਦਮਈ ਹੈ, ਆਨੰਦ ਮਾਣੋ ਬਸ, ਹੋਰ ਕੀ ਹੈ। ਉਹ ਬੇਅੰਤ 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 ਜੋ ਹੈ, ਉਹਦੀਆਂ ਕਥਾ ਕਹਾਣੀਆਂ ਕਰੀ ਚੱਲੋ, ਕੋਈ ਉਹਦਾ ਆਦ ਅੰਤ ਨਹੀਂ ਹੈ, ਉਹਦਾ ਕੋਈ ਆਦਿ ਅੰਤ ਨਹੀਂ। ਉਹ ਸਾਗਰ ਹੈ, ਅਸੀਂ ਗਾਗਰ ਚੱਕੀ ਫਿਰਦੇ ਹਾਂ ਮਨ ਦੀ, ਬੁੱਧੀ ਦੀ ਗਾਗਰ ਚੱਕੀ ਫਿਰਦੇ ਹਾਂ, ਬੁੱਧੀ 'ਚ ਲੈ ਕੇ ਆਉਣਾ ਚਾਹੁੰਦੇ ਹਾਂ ਨਾ, ਉਹ ਤਾਂ ਗਾਗਰ ਨੂੰ ਸਾਗਰ 'ਚ ਸਿੱਟਣਾ ਪਏਗਾ, ਮੈਂ ਖਤਮ ਕਰਨੀ ਪਏਗੀ, ਹੰਕਾਰ ਖਤਮ ਕਰਨਾ ਪਏਗਾ, ਝੂਠਾ ਝੂਠੀ ਚੀਜ਼ ਛੱਡਣੀ ਪਏਗੀ। ਜੋ ਝੂਠ ਹੈ ਤਾਂ ਛੱਡ ਦੇਣਾ ਚਾਹੀਦਾ, ਝੂਠ ਛੱਡ ਦੇਣਾ ਚਾਹੀਦਾ। ਝੂਠ ਨੂੰ ਕੋਈ ਵੀ ਪਸੰਦ ਨਹੀਂ ਕਰਦਾ, ਨਕਲੀ ਚੀਜ਼ ਨੂੰ ਕੋਈ ਵੀ ਪਸੰਦ ਨਹੀਂ ਕਰਦਾ। ਜੇ ਕਿਸੇ ਬੰਦੇ ਦੀ ਕਾਰ ਖਰਾਬ ਹੋ ਗਈ ਤਾਂ ਮਕੈਨਿਕ ਕਹਿੰਦਾ ਵੀ ਆਹ ਦੁਕਾਨ ਤੋਂ ਪੁਰਜਾ ਲੈ ਆ, ਇਹ ਫਿੱਟ ਕਰ ਦਿੰਦਾ, ਤੇਰੀ ਕਾਰ ਚੱਲੂਗੀ ਵਧੀਆ। ਉਹ ਦੁਕਾਨ ਤੇ ਜਾਂਦਾ, ਦੁਕਾਨਦਾਰ ਨੂੰ ਕਹਿੰਦਾ ਵੀ ਆਹ ਪੁਰਜਾ ਦੇ ਦੇ ਗੱਡੀ ਦਾ। ਉਹ ਦੁਕਾਨਦਾਰ ਉਹਨੂੰ ਕਹਿੰਦਾ ਵੀ ਇੱਕ ਤਾਂ ਆਹ ਹੈਗਾ ਜੀ, ਇਹ ਤਾਂ ਲੋਕਲ ਮੇਡ ਹੈ, ਇੱਕ ਹੈ ਓਰੀਜਨਲ ਕੰਪਨੀ ਦਾ, ਇਹ ਦੱਸੋ ਕਿਹੜਾ ਲੈਣਾ। ਉਹ ਕਹਿੰਦਾ ਜਿਹੜਾ ਲੋਕਲ ਮੇਡ ਹੈਗਾ ਨਕਲੀ ਹੈ ਜਾਂ ਕਹਿ ਲਓ ਕੁਛ ਵਰਜੀ ਹੁੰਦਾ ਉਹਦੇ ਵਰਗਾ ਹੀ ਆ, ਇਹ ਤਾਂ ਕਹਿੰਦਾ ਜੀ ਪੰਜ ਸੌ ਦਾ ਹੈ। ਜਿਹੜਾ ਓਰੀਜਨਲ ਕੰਪਨੀ ਦਾ ਹੈ ਇਹ ਤਾਂ ਜੀ ਤੇਰਾਂ ਹਜ਼ਾਰ ਦਾ। ਵੀ ਜੇ ਤੁਸੀਂ ਗੱਡੀ ਸਹੀ ਚਲਾਉਣੀ ਹੈ ਫੇਰ ਤਾਂ ਤੁਹਾਨੂੰ ਇਹ ਮਹਿੰਗਾ ਹੀ ਪਾਉਣਾ ਪਊਗਾ, ਕਿਉਂਕਿ ਜਾਨ ਦਾ ਡਰ ਹੈ। ਫਿਰ ਕਹਿੰਦਾ ਨਹੀਂ, ਮੈਂ ਤਾਂ ਅਸਲੀ ਪਾਊਂਗਾ, ਨਕਲੀ ਪਾ ਕੇ ਮੇਰੀ ਗੱਡੀ ਕਿਤੇ ਵੀ ਖਰਾਬ ਹੋ ਕੇ ਜਾਂ ਕਿਤੇ ਵੀ ਆਊਟ ਆਫ ਕੰਟਰੋਲ ਹੋ ਸਕਦੀ ਆ। ਕਿਉਂਕਿ ਜਿੱਥੇ ਉਹਨੂੰ ਜਾਨ ਦਾ ਡਰ ਹੈ, ਮਰਨ ਦਾ ਡਰ ਹੈ, ਐਕਸੀਡੈਂਟ ਹੋਣ ਦਾ ਡਰ ਹੈ, ਉੱਥੇ ਕਹਿੰਦਾ ਨਹੀਂ, ਮੈਨੂੰ ਅਸਲੀ ਚੀਜ਼ ਚਾਹੀਦੀ ਹੈ, ਨਕਲੀ ਨਹੀਂ ਚਾਹੀਦੀ। ਤੋ ਨਕਲੀ ਚੀਜ਼ ਕੋਈ ਵੀ ਨਹੀਂ ਚਾਹੁੰਦਾ। ਫਿਰ ਆਪਾਂ ਪਿਆਰੋ ਨਕਲੀ ਜੀਵਨ ਕਿਉਂ ਜੀਣੇ? ਸਾਨੂੰ ਹਮੇਸ਼ਾ ਹੀ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਮਹਾਰਾਜ ਸਾਨੂੰ ਸਾਡਾ ਅਸਲੀ ਜੀਵਨ ਦੇ ਦਿਓ।
ਸਾਨੂੰ ਆਤਕ ਆਤਮਿਕ ਜੀਵਨ ਮੋੜ ਦਿਓ ਸਾਡਾ, ਇਸ ਖੇਲ ਚੋਂ ਪਰੇ ਕਰ ਦਿਓ। ਇਸ ਖੇਲ ਦੇ ਵਿੱਚ ਦੁੱਖ ਹੀ ਦੁੱਖ ਹੈ, ਇਸ ਖੇਲ ਤੋਂ ਪਰੇ ਕਰ ਦਿਓ। ਅਸੀਂ ਖੇਲ ਦੇਖਣ ਵਾਲੇ ਹੋ ਜਾਈਏ, ਅਸੀਂ ਖੇਲ ਦੇ ਪਾਤਰ ਨਾ ਬਣੀਏ, ਖੇਲ ਦੇਖਣ ਵਾਲੇ ਹੋ ਜਾਈਏ। ਜਿੱਥੇ ਬੈਠਾ ਪਰਮੇਸ਼ਰ ਖੇਲ ਦੇਖ ਰਿਹਾ, ਅਸੀਂ ਉਹਦੇ ਨਾਲ ਬਹਿ ਜਾਈਏ ਜਾ ਕੇ, ਨਾਲੇ ਉਹਦਾ ਆਨੰਦ ਮਾਣੀਏ, ਉਹਦੇ ਰਸ ਦਾ ਆਨੰਦ ਮਾਣੀਏ, ਨਾਲੇ ਖੇਲ ਦੇਖੀਏ। ਸੋ ਪਿਆਰਿਓ, ਇਹ ਜਿਹੜੇ ਇਹ ਜਿਹੜੀ ਮਸਤੀ ਹੈ, ਜਿਹੜਾ ਇਹ ਸਰੂਰ ਹੈ, ਜਿਹੜਾ ਇਹ ਆਨੰਦ ਹੈ, ਇਹ ਛੱਡਿਆ ਨਹੀਂ ਜਾ ਸਕਦਾ। ਜਦੋਂ ਇੱਕ ਵਾਰੀ ਉਹਨੇ ਇਹ ਸਹਿਜ ਸਮਾਨਾ ਭੀਤਰੇ ਛੋਡਿਆ ਨਾ ਜਾਏ, ਜਦੋਂ ਕੋਈ ਸਮਾ ਗਿਆ ਅੰਦਰ, ਇਹਦੇ ਰੋਮ ਰੋਮ ਚ ਸਮਾ ਗਿਆ, ਦਇਆ ਕਰ ਦਿੱਤੀ, ਦਇਆ ਧਾਰੀ ਤਿਨ ਸੱਜਣ ਹਾਰੇ, ਤਾਂ ਫੇਰ ਇਹ ਉਹ ਆਨੰਦ ਨੂੰ ਛੱਡ ਨਹੀਂ ਸਕਦਾ। ਉਹਨੂੰ ਫਿਰ ਦੱਸਦਾ ਹੈ ਭਾਈ ਹੋਰ ਵੀ ਜਿਹੜੇ, ਕਿਉਂਕਿ ਜਿਨ੍ਹਾਂ ਨੇ ਇਹ ਆਨੰਦ ਬਖਸ਼ਿਆ ਹੈ ਉਹ ਡਿਊਟੀ ਲਾ ਦਿੰਦੇ ਨੇ ਵੀ ਅੱਗੇ ਵੀ ਇਹਦੀ ਬਾਤ ਕਰਨੀ ਹੈ। ਕੋਈ ਭਾਗਾਂ ਵਾਲਾ ਕੋਈ ਆ ਜਾਏਗਾ ਸੁਣਨ ਵਾਸਤੇ ਬਚਨ, ਉਹਨੂੰ ਇਹ ਆਨੰਦ ਮਿਲ ਜਾਏਗਾ, ਉਹਦਾ ਜੀਵਨ ਸਫਲਾ ਹੋ ਜਾਏਗਾ। ਇਹ ਸੇਵਾ ਹੈ, ਪਰਮੇਸ਼ਰ ਦੀ ਸੇਵਾ ਹੈ, ਗੁਰੂ ਦੀ ਸੇਵਾ ਹੈ। ਦੁੱਖਾਂ ਚੋਂ ਕੱਢਣਾ ਸੰਸਾਰ ਨੂੰ, ਭਰਮ ਚੋਂ ਕੱਢਣਾ, ਨਕਲੀਪਣ ਚੋਂ ਕੱਢਣਾ, ਅਸਲ ਚ ਲੈ ਕੇ ਆਉਣਾ, ਇਹ ਸੇਵਾ ਹੈ ਪਰਮੇਸ਼ਰ ਦੀ। ਉਹ ਭਾਗਾਂ ਵਾਲਿਆਂ ਨੂੰ ਮਿਲ ਜਾਂਦੀ ਹੈ, ਉਹ ਆਪ ਆਨੰਦ ਮਾਣਦੇ ਨੇ ਉਸ ਰਸ ਦਾ, ਤੇ ਹੋਰ ਵੀ ਉਹਨਾਂ ਨਾਲ ਜਿਹੜੇ ਜੁੜ ਜਾਂਦੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਜਾ ਕੇ ਉਹ ਬਚਨ ਜਿਹੜੇ ਨੇ, ਕਿਉਂਕਿ ਇਹ ਬਚਨ ਉਸ ਰਸ ਦੇ ਬਚਨ ਨੇ, ਉਸ ਸਰੋਵਰ ਚੋਂ ਆਏ ਹੋਏ ਬਚਨ ਨੇ। ਸਾਰੀ ਗੁਰਬਾਣੀ ਗੁਰੂ ਨਾਨਕ ਦੇ ਅੰਦਰ ਜਿਹੜਾ ਸਰੋਵਰ ਹੈ ਅੰਮ੍ਰਿਤ ਦਾ, ਉਹ ਚੋਂ ਆਈ ਹੈ। ਤੋ ਸਾਰੇ ਸਰੋਵਰ ਦਾ ਮਾਲਕ ਗੁਰੂ ਨਾਨਕ ਹੀ ਹੈ, ਜਾਂ ਐਂ ਕਹਿ ਲਿਓ ਗੁਰੂ ਨਾਨਕ ਹੀ ਸਰੋਵਰ ਹੈ, ਉਹੀ ਗੁਰੂ ਪਰਮੇਸ਼ਰ ਹੈ। ਗੁਰੂ ਨਾਨਕ ਦੇ ਵਿੱਚ ਹੀ ਅਸੀਂ ਛਾਲ ਮਾਰਨੀ ਹੈ, ਉਹਦੇ ਵਿੱਚ ਟੁੱਬੀ ਮਾਰਨੀ ਹੈ। ਸਾਨੂੰ ਗੁਰੂ ਨਾਨਕ ਨੇ, ਗੁਰੂ ਪਰਮੇਸ਼ਰ ਨੇ ਆਪਣੇ ਕਲਾ ਵਿੱਚ ਲੈ ਲੈਣਾ।
ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਬਹੁਤ ਸਾਰੇ ਜਗਿਆਸੂ ਆਸ ਕਰਦੇ ਨੇ ਤੇ ਬਹੁਤ ਸਾਰਿਆਂ ਨੂੰ ਉਹਨੇ ਗਲ 'ਚ ਲਾ ਲਿਆ, ਆਪਣੇ ਲਾ ਲਿਆ ਗਲ 'ਚ, ਤੇ ਬਹੁਤ ਸਾਰੇ ਅਜੇ ਬੇਪਰਵਾਹ ਨੇ, ਉਹਨਾਂ ਨੂੰ ਪਤਾ ਨਹੀਂ ਹੈ ਇਸ ਸੱਚਾਈ ਦਾ। ਉਹ ਨਕਲੀ ਜੀਵਨ ਜੀ ਕੇ ਉਹ ਦੁਖੀ ਹੁੰਦੇ ਨੇ, ਵਾਰ-ਵਾਰ ਜੰਮਦੇ ਨੇ, ਮਰਦੇ ਨੇ। ਮਨਮੁਖ ਦੁੱਖ ਕਾ ਖੇਤ ਹੈ, ਦੁੱਖ ਬੀਜੈ ਦੁੱਖ ਖਾਏ, ਦੁੱਖ ਵਿੱਚ ਜੰਮੈ ਦੁੱਖ ਮਰੈ, ਹਉਮੈ ਕਰਤ ਵਿਹਾਏ। ਇਸ ਹਉਮੈ ਨੂੰ ਛੱਡ ਕੇ, ਹੰਕਾਰ ਨੂੰ ਛੱਡ ਕੇ, ਇਹ ਨਿਰਮਲ ਮਨ ਨੂੰ ਇਹਦੀ ਪਲਟੀ ਵੱਜ ਜਾਵੇ, ਇਹ ਉਲਟਾ ਹੋ ਜਾਵੇ, ਇਹਦਾ ਅੰਦਰ ਨੂੰ ਮੁਖ ਹੋ ਜਾਵੇ। ਬਾਹਰ ਨੂੰ ਮੁਖ ਹੋਇਆ ਦੁੱਖ ਹੀ ਦੁੱਖ ਨੇ, ਅੰਦਰ ਨੂੰ ਮੁਖ ਹੋ ਜਾਵੇ ਸੁੱਖ ਹੀ ਸੁੱਖ ਹੈ, ਆਨੰਦ ਹੀ ਆਨੰਦ ਹੈ। ਐਸੀ ਅਰਦਾਸ ਕਰੀਏ, ਐਸੀ ਅਰਦਾਸ ਕਰਿਆ ਕਰੋ। ਜਿਹੜਾ ਵੀ ਕੋਈ ਇਹ ਬਚਨ ਸੁਣਦਾ ਹੈ ਕਿ ਮਹਾਰਾਜ ਮੇਰਾ ਅੰਦਰ ਨੂੰ ਮੂੰਹ ਕਰ ਦੋ, ਉਸ ਸਰੋਵਰ ਵੱਲ ਨੂੰ ਮੈਨੂੰ ਮੇਰਾ ਮੂੰਹ ਕਰ ਦੋ, ਉਸ ਰਸ ਵੱਲ ਨੂੰ ਮੇਰਾ ਪਾਸਾ ਮੋੜ ਦੋ, ਮੈਂ ਬਸ ਉਹਦੇ ਵਿੱਚ ਖੋ ਜਾਵਾਂ। ਉੱਥੇ ਕੁਛ ਨਹੀਂ ਹੈ ਹੋਰ, ਬਸ ਉੱਥੇ ਬਸ ਇੱਕੋ ਹੀ ਮੰਗ ਹੈ, ਬੈਠੇ ਰਹੀਏ, ਚੁੱਪ, ਮਹਾਨ ਚੁੱਪ, ਡੂੰਘੀ ਚੁੱਪ, ਕੋਈ ਰੌਲਾ ਰੱਪਾ ਨਹੀਂ ਹੈ ਉੱਥੇ, ਕੁਛ ਨਹੀਂ ਹੈ ਬਸ। ਜਿੱਥੇ ਕੁਛ ਨਹੀਂ ਹੁੰਦਾ ਉੱਥੇ ਉਹ ਆਪ ਹੋਇਆ ਕਰਦਾ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।